ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak। ਕੁਝ ਸਵਾਲ ਦੇਸ਼ ਅਤੇ ਪੰਜਾਬ ਨੂੰ ਪ੍ਰਭਾਵਿਤ ਕਰ ਰਹੇ ਨੇ। ਕੀ ਸੱਚਮੁੱਚ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਵਿੱਚ ਟਕਰਾਅ ਹੈ? ਕੀ ਹਰ ਮੁੱਦੇ ਤੇ ਟਕਰਾਅ ਹੈ? ਕੀ ਦੇਸ਼ ਦੇ ਵੱਖ-ਵੱਖ ਮੰਤਰੀ ਪੰਜਾਬ ਨੂੰ ਬੇਗਾਨਗੀ ਦੀ ਭਾਵਨਾ ਨਾਲ ਵੇਖ ਰਹੇ ਨੇ? ਕੀ ਛੋਟੀ-ਛੋਟੀ ਗੱਲ ਦਾ ਇਸ਼ੂ ਬਣਾ ਕੇ ਪੰਜਾਬ ਸਰਕਾਰ ਨੂੰ ਘੇਰਨ ਦੇ ਯਤਨ ਕੀਤੇ ਜਾ ਰਹੇ ਨੇ? ਕੀ ਸੱਚਮੁੱਚ ਪੰਜਾਬ ਕੇਂਦਰ ਦੀਆਂ ਅੱਖਾਂ ਵਿੱਚ ਰੜਕ ਰਿਹਾ ਹੈ ਜਾਂ ਇੱਥੋਂ ਦੀ ਪੰਜਾਬ ਸਰਕਾਰ ਹੈ ਜਿਹੜੀ ਉਹਦਾ ਕੇਂਦਰ ਸਰਕਾਰ ਨਾਲ ਸਹੀ ਤਾਲਮੇਲ ਨਹੀਂ? ਕੀ ਪੰਜਾਬ ਦੇ ਸਾਰੇ ਪ੍ਰੋਜੈਕਟ ਨੇ ਜਿਹੜੇ ਉਹ ਖਤਰੇ ਵਿੱਚ ਨੇ? ਕੀ ਪੰਜਾਬ ਨੂੰ ਆਉਣ ਵਾਲੇ ਸਮੇਂ ਵਿੱਚ ਕੇਂਦਰ ਦੀ ਮਿਲਣ ਵਾਲੀ ਹਰ ਸਹਾਇਤਾ ਨੂੰ ਅੰਨ੍ਹੀ ਵਾਹ ਰੋਕਿਆ ਜਾ ਰਿਹਾ ਹੈ? ਬਹੁਤ ਸਾਰੇ ਸਵਾਲ ਨੇ ਜਿਹੜੇ ਇਸ ਵੇਲੇ ਸੁਰਖੀਆਂ ਬਣੇ ਹੋਏ ਨੇ ਤੇ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਸੋਚਣ ਦਾ ਤੇ ਧਿਆਨ ਮੰਗਦੀਆਂ ਨੇ, ਜਿਨ੍ਹਾਂ ਬਾਰੇ ਸੋਚਣ ਦੀ ਲੋੜ ਹੈ ਤੇ ਧਿਆਨ ਮੰਗਦੀਆਂ ਨੇ। ਦੋਸਤੋ, ਦੇਸ਼ ਦੇ ਆਵਾਜਾਈ ਮੰਤਰੀ ਨਿਤਿਨ ਗਡਕਰੀ ਜੀ, ਜਿਹੜੇ ਕਿ ਇੱਕ ਭਾਰਤੀ ਜਨਤਾ ਪਾਰਟੀ ਦੇ ਇੱਕ ਸੁਹਿਰਦ ਤੇ ਕੈਪੇਬਲ ਮਿਨਿਸਟਰ ਮੰਨੇ ਜਾਂਦੇ ਨੇ, ਸਰਬ ਸਾਂਝੀਵਾਲਤਾ ਦੇ ਤੌਰ ਤੇ ਉਹਨਾਂ ਨੂੰ ਵੇਖਿਆ ਜਾਂਦਾ, ਜਦੋਂ ਉਹ ਇਹ ਗੱਲ ਕਹਿੰਦੇ ਨੇ ਕਿ ਪੰਜਾਬ ਦੇ ਸਾਰੇ ਸੜਕੀ ਪ੍ਰੋਜੈਕਟ ਨੇ ਜਿਹੜੇ ਉਹ ਰੱਦ ਕਰ ਦਿੱਤੇ ਜਾਣਗੇ ਆਉਣ ਵਾਲੇ ਦਿਨਾਂ ਦੇ ਵਿੱਚ, ਤਾਂ ਕੀ ਇਹ ਪੰਜਾਬੀਆਂ ਲਈ ਵੱਡੀ ਚਿੰਤਾ ਨਹੀਂ? ਇਹ ਚਿੰਤਾ ਦਾ ਆਲਮ ਹੈ ਸੱਚਮੁੱਚ ਕਿ ਹਰ ਛੋਟੀ ਗੱਲ ਦਾ ਬਹਾਨਾ ਬਣਾ ਕੇ ਪੰਜਾਬ ਦੇ ਪ੍ਰੋਜੈਕਟ ਰੋਕਣ ਦੇ ਯਤਨ ਕੀਤੇ ਜਾ ਰਹੇ ਨੇ। ਜਦੋਂ ਪਿਛਲੇ ਸਮੇਂ ਦੌਰਾਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੇਂਦਰ ਸਰਕਾਰ ਤੋਂ ਮੰਗ ਕਰਦੇ ਨੇ ਕਿ ਉਹਨਾਂ ਦਾ ਆਰਡੀਐਫ ਦਾ ਪੈਸਾ, ਰੂਰਲ ਡਿਵੈਲਪਮੈਂਟ ਫੰਡ ਦਾ ਜਿਹੜਾ ਪੈਸਾ ਜਿਹੜਾ ਰੋਕਿਆ ਹੋਇਆ ਕੇਂਦਰ ਸਰਕਾਰ ਨੇ, ਉਹ ਜਾਰੀ ਕੀਤਾ ਜਾਵੇ ਤੇ ਹਜ਼ਾਰਾਂ ਕਰੋੜ ਰੁਪਇਆ ਜਿਹੜਾ ਰੋਕਿਆ ਹੋਇਆ ਉਸ ਨੂੰ ਜਾਰੀ ਨਹੀਂ ਕੀਤਾ ਜਾਂਦਾ ਹੈ। ਕੇਂਦਰ ਸਰਕਾਰ ਵੱਲੋਂ ਆਰਡੀਐਫ ਜਿਹੜਾ ਸਟੇਟਾਂ ਨੂੰ ਦਿੱਤਾ ਜਾਂਦਾ ਹੈ, ਉਹਦੀਆਂ ਕੁਝ ਕੰਡੀਸ਼ਨਾਂ ਹੁੰਦੀਆਂ ਨੇ ਤੇ ਉਹਨਾਂ ਸ਼ਰਤਾਂ ਤੇ ਆਧਾਰ ਤੇ ਜੇ ਸਟੇਟ ਖਰੀ ਨਹੀਂ ਉਤਰਦੀ, ਸਮੇਂ ਸਿਰ ਉਹਦੀਆਂ ਯੂਸੀਆਂ ਜਾਂ ਹੋਰ ਕਾਗਜ਼ੀ ਕਾਰਵਾਈ ਹੈ ਜਿਹੜੀ, ਜਾਂ ਜਿਹੜਾ ਕਰਜ਼ਾ ਉਹ ਸਮੇਂ ਸਿਰ ਉਹਦੀ ਕਿਸ਼ਤ, ਬਹੁਤ ਕੁਝ ਇਹਦੇ ਵਿੱਚ ਹੁੰਦਾ ਹੈ, ਉਹ ਨਹੀਂ ਮੋੜਿਆ ਜਾਂਦਾ, ਤਾਂ ਕੇਂਦਰ ਸਰਕਾਰ ਅਜਿਹੇ ਫੰਡ ਰੋਕ ਲੈਂਦੀ ਹੈ ਤੇ ਇਹ ਸਾਰਾ ਕੁਝ ਕਰਨ ਦੀ ਜ਼ਿੰਮੇਵਾਰੀ ਸੈਂਟਰ ਸਰਕਾਰ ਦੀ ਹੁੰਦੀ ਹੈ। ਪਰੰਤੂ ਬਹਾਨੇ ਬਣਾ ਕੇ, ਨਿੱਕੀ ਨਿੱਕੀ ਗੱਲ ਨੂੰ ਬਹਾਨੇ ਬਣਾ ਕੇ ਜਦੋਂ ਕੇਂਦਰ ਸਰਕਾਰ ਇੱਦਾਂ ਕਰਦੀ ਹੈ ਤੇ ਫਿਰ ਸਵਾਲ ਨੇ ਜਿਹੜੇ ਉਹ ਖੜ੍ਹੇ ਹੋ ਜਾਂਦੇ ਨੇ। ਹੁਣ ਦੇਸ਼ ਦੇ ਆਵਾਜਾਈ ਮੰਤਰੀ ਨਿਤਿਨ ਗਡਕਰੀ ਜੀ, ਜਦੋਂ ਇੱਕ ਨਿੱਕੀ ਜਿਹੀ ਗੱਲ ਹੁੰਦੀ ਹੈ, ਜਲੰਧਰ ਤੇ ਲੁਧਿਆਣਾ ਦੇ ਵਿੱਚ ਕੁਝ ਘਟਨਾਵਾਂ ਵਾਪਰਦੀਆਂ ਨੇ, ਜਿਹੜਾ ਕਟੜਾ ਜੰਮੂ, ਦਿੱਲੀ ਕਟੜਾ ਜੰਮੂ ਹਾਈਵੇ ਪ੍ਰੋਜੈਕਟ ਹੈ ਜਿਹੜਾ, ਉਹਦੀ ਉਹਦੇ ਕਾਨੂੰਨ ਵਿਵਸਥਾ ਨੂੰ ਲੈ ਕੇ ਉਹਦੇ ਕੁਝ ਅਧਿਕਾਰੀਆਂ ਨਾਲ ਮਾਰਕੁੱਟ ਹੁੰਦੀ ਹੈ, ਹਮਲਾ ਹੁੰਦਾ ਹੈ ਤੇ ਉਸ ਹਮਲੇ ਨੂੰ ਰੋਕਣ ਵਿੱਚ ਹਾਲਾਂਕਿ ਪੰਜਾਬ ਪੁਲਿਸ ਨੇ ਉਦੋਂ ਹੀ ਐਫ ਆਈ ਆਰ ਕਰ ਦਿੱਤੀ ਹੈ ਤੇ ਪੰਜਾਬ ਸਰਕਾਰ ਨੇ ਆਪਣਾ ਪੱਖ ਰੱਖਿਆ ਕਿ ਦੇਸ਼ ਵਿੱਚ ਕਾਨੂੰਨ ਵਿਵਸਥਾ ਕੋਈ ਕਿਸੇ ਵੀ ਪੱਖੋਂ ਮਾੜੀ ਨਹੀਂ। ਤੇ ਜਦੋਂ ਇਹ ਪੱਖ ਰੱਖੇ ਜਾਂਦੇ ਨੇ, ਦੇ ਬਾਵਜੂਦ ਵੀ ਗਡਕਰੀ ਸਾਹਿਬ ਦਾ ਬਿਆਨ ਆਉਂਦਾ ਹੈ ਕਿ ਕਾਨੂੰਨ ਵਿਵਸਥਾ ਅੱਛੀ ਨਹੀਂ ਪੰਜਾਬ ਦੇ ਵਿੱਚ, ਇਸ ਕਰਕੇ ਜਿਹੜੇ ਆਉਣ ਵਾਲੇ ਸਮੇਂ ਦੇ ਜਿਹੜੇ ਪ੍ਰੋਜੈਕਟ ਨੇ, ਚੌਦਾਂ ਹਜ਼ਾਰ ਦੋ ਸੌ ਅਠਾਸੀ ਕਰੋੜ ਦੀ ਰਾਸ਼ੀ ਹੈ ਜਿਹੜੀ ਇਹਦੇ ਵਿੱਚ ਆਖਿਆ ਗਿਆ ਨਿਤਿਨ ਗਡਕਰੀ ਜੀ ਵੱਲੋਂ। ਇੱਕ ਤੇ ਜਲੰਧਰ ਤੇ ਲੁਧਿਆਣਾ 'ਚ ਵਾਪਰੀਆਂ ਘਟਨਾਵਾਂ, ਇੱਕ ਤੇ ਇੱਕ ਤੇ ਤਿੰਨ ਹਜ਼ਾਰ ਕਰੋੜ ਰੁਪਏ ਦਾ ਪ੍ਰੋਜੈਕਟ ਹੈ, ਦੂਸਰਾ ਚਾਰ ਹਜ਼ਾਰ ਕਰੋੜ ਰੁਪਏ ਦਾ ਪ੍ਰੋਜੈਕਟ ਹੈ। ਆਉਣ ਵਾਲੇ ਟਾਈਮ 'ਚ ਉਹ ਖਤਰੇ 'ਚ ਪੈ ਸਕਦੇ ਨੇ, ਉਹ ਰੋਕੇ ਜਾ ਸਕਦੇ ਨੇ। ਨਿਤਿਨ ਗਡਕਰੀ ਜੀ ਸਾਡੇ ਦੇਸ਼ ਦੇ ਅਤੀ ਸਤਿਕਾਰਯੋਗ ਮੰਤਰੀ ਜੀ ਇਹ ਬਿਆਨ ਦਿੰਦੇ ਨੇ। ਇਸੇ ਸੰਦਰਭ ਵਿੱਚ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਜੀ ਦਾ ਬਿਆਨ ਆਪਣੇ ਆਪ ਵਿੱਚ ਇੱਕ ਮਾਅਨੇ ਰੱਖਦਾ। ਉਹ ਕਹਿੰਦਾ ਨੀਅਤ ਗਡਕਰੀ ਜੀ ਦੀ ਠੀਕ ਨਹੀਂ। ਹਰਪਾਲ ਚੀਮਾ ਜੀ ਕਹਿੰਦੇ ਇੱਥੇ ਕੋਈ ਕੋਈ ਵਿਵਸਥਾ ਮਾੜੀ ਨਹੀਂ, ਕਾਨੂੰਨੀ ਵਿਵਸਥਾ। ਉਹ ਕਹਿੰਦੇ ਕਿ ਖੁਦ ਮੁੱਖ ਮੰਤਰੀ ਸਾਹਿਬ ਨੂੰ ਚਿੱਠੀ ਜਿਹੜੀ ਲਿਖੀ ਹੈ, ਉਹਦਾ ਹਵਾਲਾ ਦੇ ਕੇ ਵਿੱਤ ਮੰਤਰੀ ਜੀ ਕਹਿੰਦੇ ਨੇ ਕਿ ਪੰਜਾਬ ਬਹੁਤ ਅੱਛੀ ਜ਼ਰਖੇਜ਼ ਧਰਾਤਲ ਹੈ, ਇੱਥੇ ਅਮਨ ਸ਼ਾਂਤੀ ਹੈ। ਦੇਸ਼ ਦੀ ਸਰਕਾਰ ਨੇ ਖੁਦ ਪੰਜਾਬ ਨੂੰ ਦੇਸ਼ ਵਿੱਚੋਂ ਦੂਜੇ ਨੰਬਰ ਦਾ ਸੂਬਾ ਕਰਾਰ ਦਿੱਤਾ ਹੈ ਅਮਨ ਕਾਨੂੰਨ ਪੱਖੋਂ। ਜੇ ਇੱਥੇ ਅਮਨ ਵਿਵਸਥਾ, ਅਮਨ ਕਾਨੂੰਨ ਦੀ ਵਿਵਸਥਾ ਮਾੜੀ ਹੈ ਤੇ ਇਹ ਦੇਸ਼ ਦੇ ਇਸ ਸੂਬੇ ਨੂੰ ਦੂਜੇ ਨੰਬਰ ਦਾ ਦਰਜਾ ਦੇਸ਼ ਵਿੱਚੋਂ ਕਿਉਂ ਦਿੱਤਾ ਹੈ? ਤੇ ਇਹ ਸਾਰੀਆਂ ਗੱਲਾਂ ਜਦੋਂ ਵਿੱਤ ਮੰਤਰੀ ਜੀ ਪੰਜਾਬ ਦੇ ਕਹਿੰਦੇ ਨੇ, ਅਮਨ ਅਰੋੜਾ ਜੀ ਵੀ ਕਹਿੰਦੇ ਨੇ, ਦੇਸ਼ ਦੇ ਪੰਜਾਬ ਦੇ ਡੀਜੀਪੀ ਕਹਿੰਦੇ ਨੇ ਕਿ ਉਹਨਾਂ ਵਿਅਕਤੀਆਂ ਦੇ ਖਿਲਾਫ ਸਰਕਾਰ ਨੇ, ਪੰਜਾਬ ਪੁਲਿਸ ਨੇ ਐਫ ਆਈ ਆਰ ਜਿਹੜੀ ਉਹ ਕਰ ਦਿੱਤੀ ਹੈ, ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਇਹਦੇ ਬਾਵਜੂਦ ਵੀ ਜ਼ਮੀਨ ਪ੍ਰਾਪਤੀ ਦੇ ਅੜਿੱਕੇ ਦੂਰ ਕਰਨ ਲਈ ਗਡਕਰੀ ਜੀ ਕਹਿੰਦੇ ਨੇ, ਹੋਰ ਬਹੁਤ ਸਾਰੀਆਂ ਗੱਲਾਂ ਦਾ ਜਿਹੜਾ ਬਹਾਨਾ ਉਹ ਲਾਇਆ ਜਾਂਦਾ ਹੈ। ਹੁਣ ਆਈਏ ਆਪਾਂ, ਗੱਲ ਇੱਥੇ ਹੀ ਆ ਕੇ ਨਹੀਂ ਮੁੱਕਦੀ, ਗੱਲ ਇੱਥੇ ਖੜਦੀ ਹੈ ਜਾ ਕੇ ਕਿ ਜੇ ਇਹਨਾਂ ਬਹਾਨਿਆਂ ਦੇ ਨਾਲ ਪੰਜਾਬ ਦੇ ਵਿੱਚੋਂ ਪ੍ਰੋਜੈਕਟ ਨੇ ਜਿਹੜੇ ਉਹਨਾਂ ਨੂੰ ਰੋਕ ਲਿਆ ਜਾਂਦਾ ਜਾਂ ਰੱਦ ਕੀਤਾ ਜਾਂਦਾ, ਤਾਂ ਇਸ ਦੀ ਸਿੱਧੀ ਤੇ ਸਿੱਧੀ ਜ਼ਿੰਮੇਵਾਰੀ ਸਿਆਸੀ ਤੌਰ ਤੇ ਜਿਹੜੀ ਉਹ ਪੰਜਾਬ ਸਰਕਾਰ ਦੀ ਹੋ ਜਾਂਦੀ ਹੈ। ਕੇਂਦਰ ਦੀਆਂ ਅੱਖਾਂ ਵਿੱਚ ਬਾਰ-ਬਾਰ ਪੰਜਾਬ ਦਾ ਰੜਕਣਾ ਜਾਂ ਪੰਜਾਬ ਸਰਕਾਰ ਨੂੰ ਸਹਿਯੋਗ ਜਾਂ ਪੰਜਾਬ ਸਰਕਾਰ ਵੱਲੋਂ ਸਹਿਯੋਗ ਨਾ ਕਰਨਾ, ਇਹ ਤਿੰਨੇ ਘਟਨਾਵਾਂ ਆਪਸ ਵਿੱਚ ਮਿਲ ਕੇ ਚੱਲਦੀਆਂ। ਜਦੋਂ ਪਿਛਲੇ ਸਮੇਂ ਦੌਰਾਨ ਪੰਜਾਬ ਦੇ ਮੁੱਖ ਮੰਤਰੀ ਰਾਜਪਾਲ ਜੀ ਸਾਡੇ ਸਤਿਕਾਰਯੋਗ ਜਿਹੜੇ ਅਹੁਦਾ ਛੱਡ ਕੇ ਗਏ ਨੇ, ਉਹਨਾਂ ਨਾਲ ਟਕਰਾਅ ਹੁੰਦਾ ਹੈ, ਬਹੁਤ ਸਾਰੇ ਬਿੱਲ ਪੈਂਡਿੰਗ, ਬਹੁਤ ਸਾਰੇ ਲੋਕ ਵਿਧਾਨ ਸਭਾ ਸੈਸ਼ਨ ਚੋਂ ਪਾਸ ਹੋਏ ਬਿੱਲਾਂ ਨੂੰ ਪ੍ਰਵਾਨਗੀ ਨਹੀਂ ਦਿੱਤੀ ਗਈ, ਸੈਸ਼ਨਸ ਨੂੰ ਲੈ ਕੇ ਵਾਦ ਵਿਵਾਦ ਹੋਇਆ ਤੇ ਬਨਵਾਰੀ ਲਾਲ ਪ੍ਰੋਹਿਤ ਜੀ ਹੋਰਾਂ ਨਾਲ, ਤੇ ਹੁਣ ਨਵੇਂ ਜਿਹੜੇ ਸਾਡੇ ਸਤਿਕਾਰਯੋਗ ਰਾਜਪਾਲ ਸਾਹਿਬ ਆਏ ਨੇ, ਉਹਨਾਂ ਨੇ ਆਉਂਦਿਆਂ ਹੀ ਇਹ ਬਿਆਨ ਦਿੱਤਾ ਕਿ ਮੈਂ ਰਬੜ ਦੀ ਮੋਹਰ ਨਹੀਂ, ਮੈਂ ਸਾਰੀ ਕਾਨੂੰਨ ਵਿਵਸਥਾ ਨੂੰ ਵੇਖਾਂਗਾ, ਪੰਜਾਬ ਦੇ ਵਿੱਚ ਜਾ ਕੇ ਸਾਰੇ ਪਾਸੇ ਖੁਦ ਜਾਵਾਂਗਾ ਤੇ ਮੈਂ ਚੈੱਕ ਕਰਾਂਗਾ, ਜਾਂਚ ਕਰਾਂਗਾ ਅਮਨ ਕਾਨੂੰਨ ਦੀ ਸਥਿਤੀ ਸਾਰੀ। ਸੋ ਬਾਰ-ਬਾਰ ਪੰਜਾਬ ਵਿੱਚ ਅਮਨ ਕਾਨੂੰਨ, ਅਮਨ ਕਾਨੂੰਨ, ਅਮਨ ਕਾਨੂੰਨ ਦੀ ਸਥਿਤੀ ਦਾ ਬਹਾਨਾ ਲਾ ਕੇ ਪੰਜਾਬ ਦੇ ਜਿਹੜੇ ਬਣਦੇ ਹੱਕ ਨੇ ਉਹਨਾਂ ਨੂੰ ਰੋਕਿਆ ਜਾ ਰਿਹਾ ਹੈ। ਹੁਣ ਸਵਾਲ ਪੈਦਾ ਹੁੰਦਾ ਕਿ ਸੱਚਮੁੱਚ ਪੰਜਾਬ ਤੇ ਕੇਂਦਰ ਸਰਕਾਰ ਦਾ ਟਕਰਾਅ ਹੈ, ਕਿ ਸੱਚਮੁੱਚ ਕੇਂਦਰ ਸਰਕਾਰ ਅਜਿਹਾ ਕਰਨਾ ਚਾਹੁੰਦੀ ਹੈ? ਇਹਦੀ ਮੁੱਖ ਇੱਕ ਵਜ੍ਹਾ ਹੈ ਕਿ ਪੰਜਾਬ ਵਿੱਚ ਦੋ ਹਜ਼ਾਰ ਸਤਾਈ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ ਨੇ। ਕੇਂਦਰ ਸਰਕਾਰ ਚਾਹੁੰਦੀ ਹੈ ਕਿ ਇੱਥੇ ਵੱਡੇ ਪ੍ਰੋਜੈਕਟ ਨੇ ਜਿਹੜੇ ਅਮਲ ਵਿੱਚ ਲਿਆਂਦੇ ਜਾਣ, ਪਰੰਤੂ ਉਹਨਾਂ ਨੂੰ ਪੂਰਿਆਂ ਇਸ ਸਿਆਸੀ ਆਧਾਰ ਤੇ ਕੀਤਾ ਜਾਵੇ ਕਿ ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਦੀ ਜਾਂ ਅਲਾਇੰਸ ਦੀ ਸਰਕਾਰ ਹੋਵੇ ਤੇ ਉਹ ਸਰਕਾਰ ਜਿਹੜੀ ਕੇਂਦਰ ਨਾਲ ਤਾਲਮੇਲ ਕਰਕੇ ਚੱਲੇ, ਉਹ ਸਰਕਾਰ ਹੀ ਪੰਜਾਬ ਦਾ ਭਲਾ ਕਰ ਸਕਦੀ, ਉਹ ਪੰਜਾਬ ਹੀ ਪੰਜਾਬ ਦੇ ਪ੍ਰੋਜੈਕਟਾਂ ਨੂੰ ਸਹੀ ਦਿਸ਼ਾ ਵਿੱਚ ਲਿਜਾ ਕੇ ਪੂਰਿਆਂ ਕਰ ਸਕਦੀ ਹੈ। ਤਾਂ ਹੀ ਪੰਜਾਬ ਦੀ ਤਰੱਕੀ, ਤਾਂ ਹੀ ਪੰਜਾਬ ਦਾ ਵਿਕਾਸ ਆ ਜਿਹੜਾ ਉਹ ਸੰਭਵ ਹੋ ਸਕਦਾ। ਇੱਕ ਪਾਸੇ ਰੇਲਵੇ ਲਾਈਨ ਜਿਹੜੀ ਪਾਈ ਜਾ ਰਹੀ ਹੈ ਉਹਨੂੰ ਲੈ ਕੇ ਵਿਵਾਦ ਛਿੜਿਆ ਹੈ, ਸੜਕੀ ਪ੍ਰੋਜੈਕਟਾਂ ਨੂੰ ਲੈ ਕੇ ਵਿਵਾਦ ਛਿੜਿਆ ਹੈ, ਦੇਸ਼ ਦੇ ਰੂਰਲ ਡਿਵੈਲਪਮੈਂਟ ਫੰਡਸ ਨੂੰ ਲੈ ਕੇ ਵਿਵਾਦ ਪੰਜਾਬ ਸਰਕਾਰ ਨਾਲ, ਰਾਜਪਾਲ ਸਾਹਿਬ ਨਾਲ ਵਿਵਾਦ ਹੈ। ਸੈਸ਼ਨ ਜਿਹੜੇ ਪੰਜਾਬ ਸਰਕਾਰ ਦੇ ਵਿਧਾਨ ਸਭਾ ਸੈਸ਼ਨਾਂ ਵੱਲੋਂ ਪਾਸ ਕੀਤੇ ਬਿੱਲ ਜਾਂ ਪਾਸ ਕੀਤੀਆਂ ਹੋਰ ਅਮੈਂਡਮੈਂਟਸ ਨੇ, ਉਹਨਾਂ ਨੂੰ ਲੈ ਕੇ ਵਿਵਾਦ ਹੈ। ਕਿਸੇ ਪੱਖੋਂ ਵੀ ਦੇਸ਼ ਦੀਆਂ ਯੂਨੀਵਰਸਿਟੀਆਂ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਪੰਜਾਬ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਸਟੇਟ ਗੌਰਮੈਂਟ ਦੀ ਭਾਈਵਾਲੀ ਚਾਹੁੰਦੇ ਨੇ, ਪੰਜਾਬ ਦਾ ਮੁੱਖ ਮੰਤਰੀ ਯੂਨੀਵਰਸਿਟੀਆਂ ਦਾ ਵਾਈਸ ਚਾਂਸਲਰ ਲੱਗਿਆ ਹੋਣਾ ਚਾਹੁੰਦੇ ਨੇ ਤੇ ਸੋਧ ਵੀ ਕਰਦੇ ਨੇ ਕਾਨੂੰਨ ਵਿੱਚ, ਬਿੱਲ ਵੀ ਲੈ ਬਿੱਲ ਵੀ ਪਾਸ ਕਰਨਾ ਚਾਹੁੰਦੇ ਨੇ, ਪਰੰਤੂ ਕੇਂਦਰ ਸਰਕਾਰ ਦਾ ਇਸ ਮੁੱਦੇ ਤੇ ਆ ਕੇ ਵੀ ਟਕਰਾਇਆ। ਜਦੋਂ ਸਾਡੀਆਂ ਯੂਨੀਵਰਸਿਟੀਆਂ, ਪੰਜਾਬ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਇਹ ਵੱਡੇ ਆਰਥਿਕ ਸੰਕਟ ਨਾਲ ਜੂਝ ਰਹੀਆਂ ਨੇ ਤੇ ਬੱਚਿਆਂ ਦਾ ਭਵਿੱਖ ਉਹਨਾਂ ਯੂਨੀਵਰਸਿਟੀਆਂ ਨਾਲ ਜੁੜਿਆ ਹੋਇਆ ਹੈ, ਤੇ ਫਿਰ ਪੰਜਾਬ ਦੀ ਚਿੰਤਾ ਕੌਣ ਕਰੇਗਾ? ਚੁਣੀ ਹੋਈ ਪੰਜਾਬ ਦੀ ਸਰਕਾਰ ਦੇਸ਼ ਪੰਜਾਬ ਦਾ ਕੇਸ ਜਦੋਂ ਲੈ ਕੇ ਕਿਤੇ ਜਾਂਦੀ ਹੈ ਤਾਂ ਸਰਕਾਰ ਵੱਲੋਂ ਓਨਾ ਬਣਦਾ ਸਹਿਯੋਗ ਨਹੀਂ ਦਿੱਤਾ ਜਾਂਦਾ ਜਿੰਨਾ ਦੇਣਾ ਚਾਹੀਦਾ। ਜਦੋਂ ਵਨ ਨੇਸ਼ਨ ਦੀ ਗੱਲ ਆਉਂਦੀ ਹੈ, ਜਦੋਂ ਪੰਜਾਬ ਵਿੱਚ ਅਮਨ ਸ਼ਾਂਤੀ ਦੀ ਗੱਲ ਆਉਂਦੀ ਹੈ, ਸਾਰਾ ਕੁਝ ਕਰਨ ਨੂੰ ਪੰਜਾਬ ਸਰਕਾਰ ਤਿਆਰ ਹੈ, ਅਸੀਂ ਤਿਆਰ ਹਾਂ, ਦੇਸ਼ ਤਿਆਰ ਹੈ, ਫਿਰ ਬੇਗਾਨਗੀ ਦੀ ਭਾਵਨਾ ਪੰਜਾਬ ਨਾਲ ਕਿਉਂ, ਪੰਜਾਬ ਨਾਲ ਬੇਗਾਨੇ ਪੁੱਤਾਂ ਵਾਲਾ ਸਲੂਕ? ਜਦੋਂ ਅਮਨ ਕਾਨੂੰਨ ਦੀ ਗੱਲ ਆਉਂਦੀ ਹੈ ਉਦੋਂ ਵੀ ਪੰਜਾਬ ਲਈ ਕਾਨੂੰਨਾਂ ਨੂੰ ਲੈ ਕੇ ਵਾਦ ਵਿਵਾਦ ਆ ਜਿਹੜਾ ਉਹ ਛਿੜ ਜਾਂਦਾ ਹੈ। ਤੇ ਐਸਾ ਹੀ ਦੇਸ਼ ਦੇ ਆਵਾਜਾਈ ਮੰਤਰੀ ਜਿਹੜਾ ਨਿਤਿਨ ਗਡਕਰੀ ਜੀ ਹੋਰਾਂ ਨੇ ਚਾਰ ਚੌਦਾਂ ਹਜ਼ਾਰ ਦੋ ਸੌ ਅਠਾਸੀ ਕਰੋੜ ਦੇ ਪ੍ਰੋਜੈਕਟਾਂ ਨੂੰ ਲੈ ਕੇ ਜਿਹੜਾ ਬਿਆਨ ਦਿੱਤਾ ਹੈ, ਬਹੁਤ ਚਿੰਤਾ ਦਾ ਵਿਸ਼ਾ ਹੈ। ਇਹ ਪ੍ਰੋਜੈਕਟ ਬੰਦ ਨਹੀਂ ਹੋਣੇ ਚਾਹੀਦੇ। ਪੰਜਾਬ ਸਰਕਾਰ ਹਰ ਤਰ੍ਹਾਂ ਦਾ ਸਹਿਯੋਗ, ਹਾਲਾਂਕਿ ਕਿਹਾ ਹੈ ਕਿ ਹਰ ਤਰ੍ਹਾਂ ਦੀ ਸੁਰੱਖਿਆ ਮੁਹੱਈਆ ਕਰਾਉਣ ਨੂੰ ਤਿਆਰ ਹੈ ਪੰਜਾਬ ਸਰਕਾਰ, ਪਰੰਤੂ ਹਾਲੇ ਚਿੰਤਾ ਦਾ ਵਿਸ਼ਾ ਬਣਿਆ ਹੈ। ਲੋੜ ਹੈ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਵਿੱਚ ਆਪਸ ਵਿੱਚ ਤਾਲਮੇਲ ਹੋਵੇ, ਸਾਡੇ ਸੂਬੇ ਦੀ ਸੁਰੱਖਿਆ ਹੋਵੇ, ਸਾਡੇ ਸੂਬੇ ਦਾ ਵਿਕਾਸ ਹੋਵੇ, ਸਾਡੇ ਸੂਬੇ ਦੀ ਜਿਹੜੀ ਜੀ ਡੀ ਐਫ ਆ ਉਹ ਵਧੇ, ਸੋ ਵਧੇ ਫੁੱਲੇ ਸਾਡਾ ਪੰਜਾਬ। ਕੇਂਦਰ ਸਰਕਾਰ ਜਿਸ ਦੇਸ਼ ਲਈ ਅਸੀਂ ਹਮੇਸ਼ਾ ਸਾਡੇ ਸੂਬੇ ਨੇ ਅੱਗੇ ਹੋ ਕੇ ਯੋਗਦਾਨ ਪਾਇਆ ਹੈ, ਐਮਰਜੈਂਸੀ ਵਰਗੇ ਹਾਲਾਤਾਂ ਵਿੱਚ ਸਾਡਾ ਸੂਬਾ ਲੜਿਆ, ਉਸ ਸੂਬੇ ਲਈ ਕੇਂਦਰ ਸਰਕਾਰ ਦਾ ਤਾਲਮੇਲ, ਕੇਂਦਰ ਸਰਕਾਰ ਦੀ ਸਵੱਲੀ ਨਜ਼ਰ ਆ ਜਿਹੜੀ ਉਹ ਹੋਣੀ ਬਹੁਤ ਜ਼ਰੂਰੀ ਹੈ। ਜਿੱਥੇ ਦੇਸ਼ ਦੀ ਏਕਤਾ ਤੇ ਅਖੰਡਤਾ ਜ਼ਰੂਰੀ ਹੈ, ਉੱਥੇ ਦੇਸ਼ ਲਈ ਮਹਾਨ ਕੰਮ ਕਰਨ ਵਾਲੇ ਸਾਡੇ ਸੂਬੇ ਪੰਜਾਬ ਅਤੇ ਜਿਵੇਂ ਵੀ ਪੰਜਾਬ ਸਰਕਾਰ ਚਾਹੁੰਦੀ ਹੈ, ਪੰਜਾਬ ਸਰਕਾਰ ਨੂੰ ਸਾਥ, ਸਹਿਯੋਗ, ਤਾਲਮੇਲ ਦੋਨਾਂ ਸਰਕਾਰਾਂ ਦਾ ਬਹੁਤ ਜ਼ਰੂਰੀ ਹੈ। ਇਸ ਲਈ ਅਸੀਂ ਇਸ ਸੰਦਰਭ ਵਿੱਚ ਸੋਚਦੇ ਹਾਂ ਕਿ ਆਉਣ ਵਾਲਾ ਸਮਾਂ ਕੇਂਦਰ ਤੇ ਪੰਜਾਬ ਸਰਕਾਰ ਵਿੱਚ ਜਿਹੜੀ ਕੁੜੱਤਣ ਬਣੀ ਹੋਈ ਹੈ ਉਹ ਖਤਮ ਹੋਵੇ ਤੇ ਕੁਝ ਯਤਨ ਕੇਂਦਰ ਸਰਕਾਰ ਕਰੇ, ਕੁਝ ਪੰਜਾਬ ਸਰਕਾਰ ਕਰੇ। ਸੋ ਆਓ ਫਿਲਹਾਲ ਇੰਨਾ ਹੀ। ਆ ਦੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਸਾਰਿਆਂ ਨੇ ਜ਼ਰੂਰ ਕਰਨਾ। ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।